ਪੰਗਿਆਂ ਜਮ ਦੇ ਵਿਚ ਬਿਜਾਰ ਜਾ ਗਲੀ ਮਾਮ ਜੀ ਮੀਤੋ ਚੋਰੀ ਹੋ ਗਈ ਸਾਡੇ ਘਰ ਦੇ ਵਿਚ ਸਭ ਕੁਝ ਚੁੱਕ ਲੈ ਗਏ ਨੇ ਸੋਨੇ ਦੀ ਸੋਨਾ ਵੀ ਸਾਰਾ ਲੈ ਗਏ ਚਾਂਦੀ ਵੀ ਲੈ ਗਏ ਕੈਸ਼ ਵੀ ਲੈ ਗਏ ਸਾਰਾ इवन ਕਿ ਬੱਚਿਆਂ ਦੇ ਗੁਲਖਾਂ ਦੇ ਪੈਸੇ ਦੇ ਵੀ ਲੈ ਗਏ ਆ ਲਗਭਗ 35-40 ਲੱਖ ਦਾ ਨੁਕਸਾਨ ਹੋਇਆ ਕਿੱਥੇ ਗਿਆ ਇਹ ਵੈਸ਼ਨ ਦੇ ਵਿਚ ਗਿਆ ਸੀ ਆ ਗਏ ਅਸੀਂ 7:30 ਵਜੇ ਜਦੋਂ ਸੋਮਵਾਰ ਘਰ ਆਏ ਤਾਂ ਸਾਨੂੰ ਪਤਾ ਲੱਗਾ ਸਭ ਕੁਝ ਖਿਲਰਿਆ ਹੋਇਆ ਹੈ। ਕੈਸ਼ ਕਿੰਨਾ ਸੀ? ਕੈਸ਼ 4.5 ਲੱਖ ਸੀ। ਬਾਕੀ ਕਹਿੰਦੇ। ਹਾਂਜੀ। ਉਸ ਵਾਰ ਗਈ ਸੀ। ਹਾਂਜੀ ਕਿ ਕਿਤੀ ਹੈ। ਮੁਕੇਸ਼ ਕੁਮਾਰ ਅਡੋੜਾ। ਕੀ ਕਹਣਾ ਇਧਰ ਦਾ? ਭਾਜੀ ਆਪਾਂ ਨਾ ਸ਼ਨੀਵਾਰ ਬਨੇਰੇ ਗਏ ਸੀ 7:30 ਵਜੇ ਵਕਸ਼ਣੂ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ 7:30 ਵਜੇ ਹੀ ਘਰ ਪਹੁੰਚੇ ਆ। ਘਰ ਦਾ ਜਿਹੜਾ ਮੇਨ ਜਿਹੜਾ ਗੇਟ ਜਿਹੜਾ ਸੀਗਾ ਉਹ ਤੇ ਬੰਦ ਹੋਆ ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਹੋਇਆ ਸੀਗਾ ਉਹਦੇ ਵਿੱਚੋਂ ਕਿਸੇ ਨੇ ਆ ਕੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ ਸਾਡਾ ਸੋਨਾ ਤੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਡਾ ਸਾਮਾਨ ਸੀਗਾ ਸਾਰਾ ਕੁਝ ਲੈ ਗਏ। ਸਾਨੂੰ ਪਤਾ ਹੁਣ 7:30 ਵਜੇ ਆ ਕੇ ਲੱਗਾ ਇਹਦਾ ਬਾਰੇ। ਇਹਨਾਂ ਨੇ ਸਾਰਾ ਇਹ ਦੀ ਲਿਸਟ ਆਪ ਬਣਾਈਆਂ ਲਗਭਗ ਕੋਈ ਇਨਸਾਨ ਹੋਣਾ ਵਾ ਜਿਹੜਾ ਹੋਇਆ ਵਾ ਸੋਨਾ, ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ ਇਹ ਸਾਡਾ ਦੋ ਬੇਟੀਆਂ ਤੇ ਉਹਨਾਂ ਦਾ ਹੀ ਬਣਾਇਆ ਸੀਗਾ ਤੇ ਸਾਡੇ ਵਿਆਹ ਦਾ ਵੀਗਾ ਅੱਜ ਤੋਂ 25 ਸਾਲ ਪਹਿਲਾਂ 24 ਸਾਲ ਪਹਿਲਾਂ ਦਾ ਵਿਆਹ ਦਾ ਜਿੰਨਾ ਵੀ ਸੋਨਾ ਸੀ ਉਹ ਸਾਰਾ ਇੱਥੇ ਹੀ ਪਿਆ ਸੀਗਾ ਕੁੱਲ ਮਿਲਾ ਕੇ ਸਾਰਾ ਇਹ ਐਸਟੀਮੀਟਰ ਲਾਈ ਹੈ ਲਗਭਗ 35 ਲੱਖ ਪਲੱਸ ਦਾ ਨੁਕਸਾਨ ਅਗਰ ਕੈਸ਼ ਹੈ ਨਾ ਕੈਸ਼ 4.5 ਲੱਖ ਸੀ ਜੀ ਇਹ ਮਾਤਾ ਜੀ ਦਰਸ਼ਨ ਦੇ ਵੀ ਗਏ ਸੀ ਆਪਾਂ ਇਹ ਤੇ ਸ਼ੱਕਾ ਸ਼ੱਕ ਦੇ ਬਾਰੇ ਮੇਰੀ ਸਮਝ ਤੋਂ ਬਾਹਰ ਐ ਸਾਰਾ ਕੁਝ ਕੁਝ ਸਮਝ ਨਹੀਂ ਲੱਗਦੀ ਭਾਈ ਕਿਹੜਾ ਮੋਹਲਾ ਬਈ ਨਾ ਵਿਜਾਗਾਂ ਗਲੀ ਪਾਂਦਿਆਂ ਚੌਂਕ ਬਟਾਲਾ ਇਹ ਥੱਲਿਓ ਦੇ ਸਾਡੇ ਜਿਹੜਾ ਮੇਨ ਰੋਡ ਬੂਹਾ ਹੈਗਾ ਉੱਥੋਂ ਤੇ ਆਏ ਨੇਗੇ ਜੀ ਉੱਪਰਲਾ ਬੂਹਾ ਟੁੱਟਿਆ ਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਇਆ ਹੈ ਕੋਈ ਸੀਸੀਟੀਵੀ ਵੀਡੀਓ ਦੇਖੀ ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਹੈ ਜੀ ਤਾਂ ਆਪਾਂ ਕੰਪਲੀਟੇਬਲਸ ਵਾਲਾ ਨੂੰ ਕੀਤੀ ਸੀਗੀ ਤਾਂ ਉਹ ਆ ਕੇ ਇਹ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ ਜਿਹੜਾ ਥਾਣਾ ਪੈਂਦਾ ਸਿਟੀ ਥਾਣਾ ਨਾਮ ਤੁਹਾਡਾ ਦਿਨੇਸ਼ ਖੋਸਲਾ ਸਰ ਅੱਜ ਕੀ ਤੁਹਾਨੂੰ ਲਿਖਣਾ ਸਰ ਮੇਰੀ ਇਹ ਬਾੜ ਦੇ ਵਿੱਚ ਘਰ ਪੈਂਦਾ ਦੇਖੋ ਮੱਲਿਆਂ ਦੇ ਵਿੱਚ ਘਰ ਹੈ ਪਰ ਫਿਰ ਵੀ ਇਹੋ ਜੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋ ਗਿਆ ਮਤਲਬ ਕਿ ਦੋ ਦਿਨ ਵਾਸਤੇ ਵੀ ਘਰੋਂ ਕੋਈ ਜਾ ਰਿਹਾ ਤੇ ਅੱਜ ਸੇਕ ਨਹੀਂ ਹੈਗਾ ਕੋਈ ਘਰਾਂ ਤੋਂ ਕੋਈ ਰਸਤਾ ਨਹੀਂ ਕੋ ਸਿਰਫ ਇੱਕ ਨਾਲ ਦੇ ਮੈਨੇ ਖੋਲਾ ਪੈਂਦਾ ਵਾ ਸਾਨੂੰ ਇਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਕੋਲੇ ਤੋਂ ਲੋਕੀ ਜਿਹੜੇ ਆ ਕੋਈ ਇਧਰ ਇਹਨਾਂ ਦੇ ਘਰ ਅੰਦਰ ਵੜਿਆ ਉਹਦੇ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ ਉਹ ਤੋੜਿਆ ਰਹਾ ਵਾ ਤੇ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼ ਜੁਐਲਰੀ ਜੋ ਬੱਚਿਆਂ ਵਾਸਤੇ ਵੀ ਕੋਈ ਬੱਚੇ ਸਿਆਣੇ ਹੋ ਗਏ ਕੁੜੀਆਂ ਉਹਨਾਂ ਦੀਆਂ ਉਹਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ ਉਹ ਸਾਰਾ ਕੁਝ ਹੀ ਲੁੱਟ ਕੋ ਹੋ ਗਈ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ ਮੈਂ ਤੇ ਤੁਹਾਡੇ ਮੱਦੇਨ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ ਦੇਖੋ ਕਿ ਇਹ ਤੇ ਲਾਗੇ ਸ਼ਾਗੇ ਜੇ ਕੀ ਕਿਨਾ ਹਟ ਮੱਲੇ ਮੇਰਾ ਨਾਲ ਦਾ ਘਰ ਹੈ ਬਿਲਕੁਲ ਨਵੇਂ ਸਾਨੂੰ ਵੀ ਨਹੀਂ ਪਤਾ ਕਿ ਗਏ ਦਿਆ ਜੇ ਕੀ ਹੈ ਕਿ ਲੈ ਵੀ ਕਿ ਰੋੜਾ ਪਿਆਰਾ ਕੁਛ ਪੁੱਛਾ ਵੀ ਨਹੀਂ ਹੈ ਇੰਨੇ ਵੇਲੇ ਬਾਅਦ ਦਾ ਖਤਰਾ ਹੈ ਇਹ ਸਾਰੋਂ ਦੇਖ ਰਹੇ ਆ ਕਿਉਂਕਿ 2 ਦਿਨ ਦਾ ਗੈਪ ਆ ਉਹਨੂੰ ਕੋਈ ਲਾਗੇ ਸ਼ਾਗੇ ਅਗਰ ਕੋਈ ਸੀਸੀਟੀਵੀ ਚ ਕੋਈ ਐਕਸਪੈਕਟਿਡ ਬੰਦਾ ਦਿਖਦਾ ਉਹਦੇ ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸੇ ਤਰੀਕੇ ਕਿ